ਜਿੱਦਣ ਪੰਥ ਨੇ ਸਮਝਿਆ ਵੀ ਮੇਰੇ 'ਚ ਕਮੀਆਂ, ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ, ਮੇਰੇ 'ਚ ਘਾਟਾਂ, ਹੱਥ ਜੋੜ ਕੇ ਸੇਵਾ ਛੱਡਾਂਗੇ ਤੇ ਜਿਹੜਾ ਸਾਥੋਂ ਬਾਅਦ ਆਏਗਾ ਸਿੰਘ ਸਾਹਿਬ ਕੋਈ ਵੀ, ਆਪ ਉਹਨੂੰ ਦਸਤਾਰ ਦੇ ਕੇ ਆਵਾਂਗੇ। ਸ਼੍ਰੀ ਅਕਾਲ ਤਖਤ ਸਾਹਿਬ ਸਰਵੋੱਚ ਸੀ, ਸਰਵੋੱਚ ਹੈ ਤੇ ਸਰਵੋੱਚ ਰਹੂਗਾ। ਸਰਵੋੱਚਤਾ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਇਹ ਅਕਾਲ ਦਾ ਤਖਤ ਆ। ਮੈਂ ਕੋਈ ਅਕਾਲੀ ਦਲ ਦਾ ਨੁਮਾਇੰਦਾ ਥੋੜ੍ਹਾ ਹੈਗਾ ਜੀ, ਮੈਂ ਪੰਥ ਦਾ ਨੁਮਾਇੰਦਾ। ਤੁਸੀਂ ਇਹ ਪੁੱਛੋ ਵੀ ਪੰਥ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ, ਪੰਥ ਦੀ ਚੜ੍ਹਦੀ ਕਲਾ ਦੇ ਲਈ ਕੀ ਯਤਨ ਹੋਣਗੇ, ਤੇ ਮੈਂ ਤੁਹਾਨੂੰ ਯਤਨ ਦੱਸਤੇ ਆ ਭਈ ਇੱਥੇ ਲਹਿਰ ਜਿਹੜੀ ਚੱਲਣੀ ਧਰਮ ਪ੍ਰਚਾਰ ਦੀ, ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਤੇ ਅਸੀਂ ਪ੍ਰਣ ਕਰਕੇ ਜਾਂਦੇ ਹਾਂ, ਇੱਥੇ ਅਰਦਾਸ ਕਰਕੇ ਜਾਂਦੇ ਹਾਂ ਵੀ ਇੱਕ ਸਾਲ ਦੇ ਵਿੱਚ ਜਿੰਨੇ ਵੀ ਮਿਸ਼ਨ ਚੱਲਦੇ SGPC ਦੇ, ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ, ਜਿੰਨੀਆਂ ਵੀ ਸਾਡੀਆਂ nihang jathebandi, ਮੈਂ ਇੱਕ ਗੱਲ ਬੜੀ ਕਰਦਾ ਨਾ ਭਈ ਕੋਈ ਨਾ ਵੱਡਾ ਸਾਰਾ ਘਰ ਬਣਿਆ ਸੀ, ਉਹ ਬਾਹਰ ਆ ਕੇ ਲੈ ਕੇ ਆ ਗਏ ਉਹਨੂੰ ਢਾਉਣ ਮਸ਼ੀਨਾਂ ਮਸ਼ੂਨਾਂ। ਅੱਜ ਕੱਲ੍ਹ ਵੀ ਬੜਾ ਚੱਲਦਾ ਨਾ ਇਹ, ਪਹਿਲਾਂ ਯੂਪੀ 'ਚ ਚੱਲਦਾ ਸੀ ਘਰ ਢਾਉਣ ਦਾ। ਤੇ ਉਹ ਜਦੋਂ ਘਰ ਢਾਉਣ ਲੱਗੇ ਤੇ ਜਿਹੜੇ ਅੰਦਰ ਬੰਦੇ ਸੀ ਨਾ, ਉਹ ਅੰਦਰ ਲੜੀ ਜਾਣ, ਇੱਕ ਕਹੇ ਮੈਂ ਆਹ ਕਮਰਾ ਲੈਣਾ, ਦੂਜਾ ਕਹੇ ਮੈਂ ਆਹ ਕਮਰਾ ਲੈਣਾ, ਤੀਜਾ ਕਹੇ ਮੈਂ ਆਹ ਕਮਰਾ ਲੈਣਾ। ਉੱਥੇ ਤੁਹਾਡੇ ਵਰਗਾ ਕੋਈ ਗੁਰਮੁਖੋ ਸਿਆਣਾ ਸੀ, ਉਹ ਕਹਿੰਦੇ ਵੀ ਕਮਲਿਓ ਵੀ ਇਹ ਤੇ ਕਮਰੇ ਤੇ ਬਾਅਦ ਚ ਵੰਡ ਲਾਂਗੇ, ਕੋਈ ਗੱਲ ਨਹੀਂ, ਪਹਿਲਾਂ ਘਰ ਢਾਉਣ ਆਏ ਆ ਤੇ ਜਿਹੜਾ ਘਰ ਢਾਉਣ ਆਇਆ ਉਹਦਾ ਮੁਕਾਬਲਾ ਤੇ ਕਰ ਲਈਏ, ਤੋਂ ਇਕੱਠੇ ਹੋਣਾ ਪੈਣਾ। ਤੇ ਮੈਂ ਤੇ ਹਮੇਸ਼ਾ ਹੀ ਹੱਥ ਜੋੜੇ ਆ ਤੇ ਨਿਮਰਤਾ ਦੇ ਵਿੱਚ ਆ, ਜੇ ਕਹਿਣ ਭਈ ਇਹ ਸਾਡੇ ਕੋਲ ਆ ਜਾਣ ਤੇ ਮੈਂ ਨੰਗੇ ਪੈਰੀ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ ਆ। ਮਸਲਾ ਹੱਲ ਹੋਣਾ ਚਾਹੀਦਾ, ਪੰਥ ਦੀ ਏਕਤਾ, ਪੰਥ ਦੀ ਚੜ੍ਹਦੀ ਕਲਾ, ਇਹੋ ਹੀ ਸਾਡਾ ਸਾਰਿਆਂ ਦਾ ਯਤਨ ਹੋਣਾ ਚਾਹੀਦਾ। ਮੈਂ ਕੁਝ ਨਹੀਂ ਕਹਿਣਾ ਚਾਹੂੰਗਾ। ਇਹ ਮਤਲਬ ਜਥੇਦਾਰ ਸਾਹਿਬ ਦਾ ਮਸਲਾ ਨਹੀਂ, ਜਥੇਦਾਰ ਸਾਹਿਬ ਦਾ ਮਸਲਾ ਹੈਗਾ ਧਰਮ ਦਾ ਪ੍ਰਚਾਰ ਕਰਨਾ। ਕਿਉਂਕਿ ਮੈਂ ਸਮਝਦਾ ਕਿ ਅੱਜ ਜਦੋਂ ਅਸੀਂ ਆਪਣੇ ਪੰਜਾਬ ਨੂੰ ਦੇਖਦੇ ਹਾਂ, ਅੱਜ ਪੰਜਾਬ ਦੇ ਵਿੱਚ ਇੱਕ ਨਿਰਾਸ਼ਾ ਵਾ, ਸਾਡੇ ਪਿੰਡ ਖਾਲੀ ਆ। ਔਰ ਜਿਹੜੀ ਗੱਲ ਪ੍ਰੋਫੈਸਰ ਪੂਰਨ ਸਿੰਘ ਹੋਣਾ ਨੇ ਲਿਖੀ ਆ ਨਾ ਵੀ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਦੇ ਉੱਤੇ, ਪੰਜਾਬ ਗੁਰੂਆਂ ਦੇ ਨਾਮ ਤੇ ਜਿਉਂਦਾ, ਪਰ ਪਿਛਲੇ ਕੁਝ ਸਮੇਂ ਤੋਂ ਇੱਥੇ ਨਿਰਾਸ਼ਾ ਵਾ। ਸਾਡੇ ਪਿੰਡਾਂ ਦੇ ਵਿੱਚ ਸਾਡੀ ਆਬਾਦੀ ਦਾ ਤੁਹਾਨੂੰ ਵੀ ਪਤਾ ਵੀ ਕੀ ਬਣਿਆ, ਬਹੁਤਾ ਪ੍ਰਵਾਸ ਵੀ ਹੋਇਆ ਵਾ। ਤਾਂ ਇਹ ਜਿਹੜਾ ਉਦਾਸੀ ਦਾ ਆਲਮ ਆ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹਨੂੰ ਤੋੜਨ ਦੀ ਲੋੜ ਆ। ਉਹ ਤੋੜਿਆ ਤਾਂ ਜਾ ਸਕਦਾ ਵੀ ਜੇ ਅਸੀਂ ਸਾਰੇ ਜਾਣੇ ਤਹੱਈਆ ਕਰ ਦਈਏ ਵੀ ਅਸੀਂ ਪਿੰਡ-ਪਿੰਡ ਪਹੁੰਚਣਾ ਤੇ ਪਿੰਡ-ਪਿੰਡ ਪਹੁੰਚ ਕੇ ਧਰਮ ਪ੍ਰਚਾਰ ਕਰਨਾ। ਅੱਜ ਪੰਜਾਬ ਆਵਾਜ਼ ਮਾਰਦਾ ਪਿਆ ਗੁਰੂ ਦੇ ਦੂਤਾਂ ਨੂੰ, ਤੇ ਮੈਂ ਸਮਝਦਾ ਵੀ ਗੁਰੂ ਦੇ ਦੂਤ ਗੁਰੂ ਦੇ ਸਿੰਘ ਆ, ਗੁਰੂ ਦੇ ਪ੍ਰਚਾਰਕ ਆ, ਗੁਰੂ ਘਰ ਦੇ ਰਾਗੀ ਆ, ਗੁਰੂ ਘਰ ਦੇ ਢਾਡੀ ਆ, ਇਹ ਸਾਰੇ ਸਤਿਕਾਰਤ ਆ। ਇਹ ਜਿਹੜੇ ਗੁਰੂ ਦੇ ਦੂਤ ਆ, ਇਹ ਪਿੰਡ-ਪਿੰਡ ਪਹੁੰਚਣ, ਜਿੱਥੇ ਕੋਈ ਕਿਤੇ ਵੀ ਰਹਿ ਰਿਹਾ, ਦੇਸ਼ ਜਾਂ ਵਿਦੇਸ਼। ਸਾਡੀ ਪਹਿਲ ਇਹ ਹੋਣੀ ਚਾਹੀਦੀ ਆ ਕਿ ਅਸੀਂ ਪੰਜਾਬ ਆਈਏ, ਆਪਣੇ ਪੰਜਾਬ ਦੇ ਵਿੱਚ ਉਹ ਖੁਸ਼ੀਆਂ ਤੇ ਖੇੜਿਆਂ ਵਾਲਾ ਮਾਹੌਲ ਪਰਤ ਕੇ ਲਿਆਈਏ, ਤਾਂ ਕਿ ਜਿਹੜੀ ਅੱਜ ਗੱਲ ਚੱਲ ਰਹੀ ਆ, ਤੁਹਾਨੂੰ ਵੀ ਪਤਾ ਵੀ ਕਈ ਸ਼ੰਕੇ ਪ੍ਰਗਟਾਏ ਜਾ ਰਹੇ ਆ ਵੀ ਕੀ ਬਣਨਾ। ਉਹਨਾਂ ਸਾਰਿਆਂ ਦਾ ਹੱਲ ਮੈਂ ਅੰਦਰ ਵੀ ਕਹਿ ਗਿਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਉਹੀ ਆ ਵੀ ਅਸੀਂ ਆਪ ਵੀ ਗੁਰੂ ਨਾਲ ਜੁੜੀਏ ਤੇ ਜੁੜੀਏ ਧਰਮ ਪ੍ਰਚਾਰ। ਧਰਮ ਪ੍ਰਚਾਰ ਜਿੰਨਾ ਚਿਰ ਤੱਕ ਨਿੱਠ ਕੇ, ਮੈਂ ਕਹਿੰਦਾ ਵੀ ਜਿੰਨੇ ਵੀ ਬੰਦੇ ਆ, ਭਾਵੇਂ ਬਾਹਰ ਆ ਭਾਵੇਂ ਇੱਥੇ ਆ, ਤੇ ਅਸੀਂ ਸਾਰੇ ਜਾਣੇ ਮਿਲ ਕੇ ਆ ਜਾਈਏ ਇੱਥੇ ਪੰਜਾਬ ਤੇ ਮਿਲ ਕੇ ਪਿੰਡ ਪਿੰਡ ਜਾਈਏ, ਘਰ ਘਰ ਜਾਈਏ, ਤਾਂ ਫਿਰ ਇੱਥੇ ਹਰ ਘਰ ਦੇ ਵਿੱਚੋਂ ਅੰਮ੍ਰਿਤ ਵੇਲੇ ਆਵਾਜ਼ ਆਵੇਗੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਰਾਤ ਨੂੰ ਸੋਧਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਜਦੋਂ ਪਾਠ ਹੋਊਗਾ ਤੇ ਉਦੋਂ ਆਵਾਜ਼ ਆਊਗੀ, ਖੜਗ ਕੇਤ ਮੈਂ ਸ਼ਰਨ ਤਿਹਾਰੀ। ਇਸ ਕਰਕੇ ਵੇਖੋ, ਬਾਣੀ, ਬਾਣੀ ਦੇ ਲੜ ਲੱਗਣਾ, ਬਾਣੀ ਦੇ ਲੜ ਲਾਉਣਾ, ਇਹ ਸਾਡਾ ਫਰਜ਼ ਹੈ ਔਰ ਇਹ ਸਾਡਾ ਪ੍ਰਮੁੱਖ ਫਰਜ਼ ਆ। ਅਸੀਂ ਆਪਣੇ ਫਰਜ਼ਾਂ ਤੋਂ ਕਦਾਚਿਤ ਭੱਜ ਨਹੀਂ ਸਕਦੇ ਹਾਂ।
ਜਥੇਦਾਰ ਸਾਹਿਬ, ਮਾਝਾ ਮਾਲਵਾ ਵੱਡੇ ਪੱਧਰ ਧਰਮ ਪਰਿਵਰਤਨ ਹੋ ਰਿਹਾ ਹੈ, ਕੀ ਸ਼੍ਰੋਮਣੀ ਕਮੇਟੀ ਉਪਰਾਲੇ ਕਰ ਰਹੀ ਹੈ ਇਸ ਬਾਰੇ?
ਦੇਖੋ ਜੀ, ਧਰਮ ਪਰਿਵਰਤਨ ਦੀ ਜਿਹੜਾ ਮਸਲਾ ਗੰਭੀਰ ਹੈ, ਇਹਦੇ ਤੋਂ ਕੋਈ ਭੱਜ ਨਹੀਂ ਸਕਦਾ। ਮੈਂ ਇਹ ਸਮਝਦਾ ਵਾਂ ਕਿ ਸਾਡੀ ਗੁਰੂ ਤੋਂ ਦੂਰੀ, ਅਸੀਂ ਨਾ ਮਤਲਬ ਪਦਾਰਥਵਾਦੀ ਹੋ ਗਏ। ਸਾਡੇ ਸਾਹਮਣੇ ਇਤਿਹਾਸ ਤੇ ਇਹ ਹੈਗਾ ਸੀ ਭਈ ਸਿੱਖਾਂ ਨੇ, ਆਪਾਂ ਜਦੋਂ ਅਰਦਾਸ ਕਰਦੇ ਹਾਂ ਭਈ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਸਾਡੇ ਬੰਦ ਬੰਦ ਕੱਟੇ ਗਏ, ਸਾਡੇ ਖੋਪੜੀਆਂ ਲਾਹਤੀਆਂ, ਤੇ ਸ਼ਰਤ ਤੇ ਇਹ ਹੁੰਦੀ ਸੀ ਨਾ ਵੀ ਧਰਮ ਛੱਡ ਦੋ, ਪਰ ਕਿਸੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਨੇ ਛੱਡਿਆ ਨਹੀਂ, ਕਿਉਂਕਿ ਜੁੜੇ ਸੀ ਉਹ। ਇਹ ਸਾਰੀਆਂ ਸਮੱਸਿਆਵਾਂ ਮੈਂ ਜਿਹੜੀ ਪਹਿਲਾਂ ਗੱਲ ਕਰ ਰਿਹਾ, ਉਹਦਾ ਇੱਕੋ ਹੀ ਹੱਲ ਆ, ਧਰਮ ਪ੍ਰਚਾਰ। ਤੇ ਧਰਮ ਪ੍ਰਚਾਰ ਹੋਊਗਾ। ਇੱਕ ਸਾਲ ਦੇ ਵਿੱਚ ਅਸੀਂ ਪੰਜਾਬ ਦੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਪਹੁੰਚ ਕਰਾਂਗੇ। ਆਪਣੇ ਸਾਰੇ ਵੀਰਾਂ ਨੂੰ, ਸਾਰੀਆਂ ਸੰਪਰਦਾਵਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਦਲ ਪੰਥਾਂ ਨੂੰ, ਨਿਰਮਲੇ ਜਿਹੜੀਆਂ ਸਾਡੀਆਂ ਉਦਾਸੀ ਸੰਪਰਦਾਵਾਂ ਜਾਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ। ਦੇਖੋ, ਮੈਂ ਨਾ ਇੱਕ ਪੜ੍ਹਿਆ ਸੀ ਕਿਤੇ ਭਈ ਕਿਤੇ ਨਾ ਅੱਗ ਲੱਗੀ ਸੀ ਰੁੱਖ ਨੂੰ, ਤੇ ਉਹ ਜਦੋਂ ਅੱਗ ਲੱਗੀ ਸੀ ਤੇ ਉਹ ਨਾਲ ਉੱਥੇ ਪੰਛੀ ਸੜੀ ਜਾਂਦੇ, ਤੇ ਉਧਰ ਦੀ ਕੋਈ, ਜਿੱਦਾਂ ਅੱਜ ਕੱਲ੍ਹ ਸਿਆਣੇ ਬੜੇ ਬਣਦੇ, ਕੋਈ ਸਿਆਣਾ ਲੰਘਿਆ ਤੇ ਉਹਨੇ ਕਿਹਾ ਭਈ आग लगी है पेड़ को, जल रहे हैं पात, तुम उड़ क्यों नहीं जाते, क्या पंख नहीं तुमरे पास? ਤੇ ਉਹ ਪੰਛੀਆਂ ਦਾ ਜਵਾਬ ਕੀ ਹੈਗਾ ਸੀ? ਕਹਿੰਦੇ ਭਈ फल खाए इस पेड़ के और ਬੀਠ ਲਬੇੜੇ ਪਾਤ, अब आग लगी है इसको तो क्यों ना जले साथ। ਅੱਜ ਜੇ ਪੰਜਾਬ ਨੂੰ ਮੁਸ਼ਕਲਾਂ ਵਾ, ਜੇ ਮੁਸੀਬਤਾਂ ਵਾ, ਤੇ ਅਸੀਂ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਇੱਥੇ ਪੰਜਾਬ ਤੇ ਖੜਾਂਗੇ, ਪੰਜਾਬ ਲਈ ਲੜਾਂਗੇ ਤੇ ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰਾਂਗੇ। ਇਹ ਤੁਹਾਡਾ ਵੀ, ਮੇਰਾ ਵੀ, ਇਹ ਸਾਰਿਆਂ ਦਾ ਇੱਕ ਫਰਜ਼।
ਆਪ ਜੀ ਨੇ ਸਿੰਘ ਸਾਹਿਬ ਹੁਣੇ ਬਹੁਤ ਵਧੀਆ ਉਹ ਦੱਸਿਆ ਦ੍ਰਿਸ਼ਟਾਂਤ ਪੰਛੀਆਂ ਵਾਲਾ।
ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿੱਖ ਕੌਮ ਸਮਝਦੀ ਇੱਕ ਵੱਡੀ ਢਾਹ ਲੱਗੀ ਹੈ ਮਾਨ ਮਰਿਆਦਾ ਨੂੰ, ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਮੁੱਚੀ ਦੁਨੀਆ ਦੇ ਵਿੱਚ ਇੱਕ ਡਰ ਦਾ ਹੁੰਦਾ ਵੀ ਸੁਪਰੀਮ ਹੈ। ਇਸ ਵੇਲੇ 4, 5, 10 ਕਾਰਜਕਾਰਨੀ ਮੈਂਬਰਾਂ ਦਾ ਗੁਲਾਮ ਬਣ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਿਚਰ ਰਿਹਾ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕੌਣ ਵੰਗਾਰ ਸਕਦਾ? ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਅੱਜ ਵੀ ਉੱਥੇ ਹੀ ਆ, ਉੱਥੇ ਰਹਿਣੀ ਹੈ। ਕਿਉਂ? ਜਿਹਨੂੰ ਸਥਾਪਿਤ ਹੀ ਮੀਰੀ ਪੀਰੀ ਦੇ ਮਾਲਕ ਨੇ ਕੀਤਾ, ਇਹ ਤੇ ਸੋਚਿਆ ਵੀ ਨਹੀਂ ਜਾ ਸਕਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੋਈ ਸਰਵਉੱਚਤਾ ਨੂੰ ਚੈਲੰਜ ਕਰ ਦੂਗਾ ਜਾਂ ਕੋਈ ਹੇਠਾਂ ਕਰ ਸਕਦਾ। ਬਾਕੀ ਦੇਖੋ, ਅੱਜ ਮੈਂ ਆਇਆ, ਕੱਲ ਨੂੰ ਮੇਰੀ ਥਾਂ ਤੇ ਕੋਈ ਹੋਰ ਵੀ ਆਊ, ਤੇ ਮੈਂ ਵਾਅਦਾ ਕਰਦਾ, ਜਿੱਦਣ ਪੰਥ ਨੇ ਸਮਝਿਆ ਵੀ ਮੇਰੇ ਤੇ ਕਮੀਆਂ, ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ, ਮੇਰੇ ਤੇ ਘਾਟਾਂ, ਹੱਥ ਜੋੜ ਕੇ ਸੇਵਾ ਛੱਡਾਂਗੇ, ਤੇ ਜਿਹੜਾ ਸਾਥੋਂ ਬਾਅਦ ਆਏਗਾ ਸਿੰਘ ਸਾਹਿਬ ਕੋਈ ਵੀ, ਆਪ ਉਹਨੂੰ ਦਸਤਾਰ ਦੇ ਕੇ ਆਵਾਂਗੇ, ਕਿਉਂਕਿ ਪਰਿਵਰਤਨ ਸ੍ਰਿਸ਼ਟੀ ਦਾ ਨਿਯਮ ਆ, ਇਹਨੂੰ ਟਾਲਿਆ ਨਹੀਂ ਜਾ ਸਕਦਾ। ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਸੀ, ਸਰਵਉੱਚ ਹੈ ਤੇ ਸਰਵਉੱਚ ਰਹੂਗਾ। ਸਰਵਉੱਚਤਾ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਇਹ ਅਕਾਲ ਦਾ ਤਖਤ ਆ।
ਸਿੰਘ ਸਾਹਿਬ ਜੀ, ਆਪ ਜੀ ਸਮਝਦੇ ਹੋ ਜਿਹੜੇ ਆਪ ਜੀ ਤੋਂ ਪਹਿਲਾਂ ਤਿੰਨ ਜਥੇਦਾਰ ਸਾਹਿਬਾਨ ਲਾਏ ਗਏ, ਉਹਨਾਂ 'ਚ ਕਮੀਆਂ ਸੀ?
ਨਹੀਂ, ਮੇਰਾ ਤਾਂ ਕੋਈ ਕਮੈਂਟ ਨਹੀਂ। ਦੇਖੋ, ਉਹ ਸਿੰਘ ਸਾਹਿਬ ਨੇ ਤੇ ਮੈਂ ਵੀ ਉਹਨਾਂ ਦਾ ਅਦਬ ਕਰਦਾ ਬੜੇ। ਵੇਖੋ, ਮੇਰੇ ਲਈ ਨਾ ਇਹ ਬੜੀ ਵੱਡੀ ਆ, ਜਦੋਂ ਇਹ ਸੇਵਾ ਮਿਲੀ ਆ ਤਾਂ ਮੇਰੇ ਮਨ ਦੇ ਵਿੱਚ ਆਇਆ ਕਿ ਜਿਸ ਸਥਾਨ ਦੇ ਉੱਤੇ ਮੰਨ ਲਓ ਹੁਣ ਸੱਚਖੰਡ ਸਾਡਾ ਸ਼੍ਰੀ ਦਰਬਾਰ ਸਾਹਿਬ ਤੇ ਉਹਦੇ ਬਾਬਾ ਬੁੱਢਾ ਜੀ ਪਹਿਲੇ ਹੈੱਡ ਗ੍ਰੰਥੀ ਸਾਹਿਬ ਰਹੇ, ਤੇ ਉਹ ਜਿੰਨੇ ਵੀ ਅੱਜ ਉੱਥੇ ਹੈਗੇ ਆ ਸਾਡੇ ਸਿੰਘ ਸਾਹਿਬ, ਉਹ ਉਹਨਾਂ ਪਦਵੀਆਂ ਤੇ ਬਿਰਾਜਮਾਨ ਆ। ਇੱਕ ਬੰਨੇ ਭਾਈ ਗੁਰਦਾਸ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ, ਸਾਡੀਆਂ ਰਵਾਇਤਾਂ ਕੁਛ ਕਹਿੰਦੀਆਂ ਤੇ ਰਹੇ ਆ, ਤਾਂ ਉਹ ਸਿੰਘ ਸਾਹਿਬ ਜਿਹੜੇ ਆ ਉੱਥੇ ਭਾਈ ਗੁਰਦਾਸ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਆ। ਤਾਂ ਫਿਰ ਉਹ ਜ਼ੁਬਾਨ ਤੇ ਮੈਂ ਕਹਿੰਦਾ ਸੜ ਜੇ, ਜਿਹੜੀ ਜ਼ੁਬਾਨ ਇਹ ਜਿਹੜੀਆਂ ਸਤਿਕਾਰਤ ਸ਼ਖਸੀਅਤਾਂ ਸਾਡੀ ਕੌਮ ਦੀਆਂ, ਪੰਥ ਦੀਆਂ, ਜਿਨ੍ਹਾਂ ਦਾ ਪਿਆਰ ਹਮੇਸ਼ਾ ਮੇਰੇ ਦਿਲ ਦੇ ਵਿੱਚ ਉਦੋਂ ਤੋਂ ਹੀ ਆ ਜਦੋਂ ਤੋਂ ਸਿੱਖੀ ਸੰਭਾਲੀ ਆ, ਤੇ ਸਦਾ ਰਹੂਗਾ। ਇਸ ਕਰਕੇ ਇਹ ਇੱਕ ਸਿੱਖ ਕਿਵੇਂ ਮੇਰੇ ਵਰਗਾ ਕਹਿ ਦੂਗਾ, ਇੱਕ ਨਾਚੀਜ਼ ਜਿਹਾ, ਇਹ ਸਤਿਕਾਰਤ ਸ਼ਖਸੀਅਤਾਂ ਜਿਹੜੀਆਂ, ਮਹਾਨ ਸ਼ਖਸੀਅਤਾਂ ਜਿਹੜੀਆਂ, ਇਹਨਾਂ ਦੇ ਵਿੱਚ ਕੋਈ ਕਮੀਆਂ, ਇਹ ਤੇ ਬਹੁਤ ਵੱਡੀਆਂ ਸ਼ਖਸੀਅਤਾਂ। ਤੇ ਮੈਂ ਸਮਝਦਾ ਵੀ ਇਹ ਗੁਰੂ ਪੰਥ ਦੇ ਲਈ ਇਹ ਜਿਹੜੀਆਂ ਸ਼ਖਸੀਅਤਾਂ ਵਾ, ਮਹਾਰਾਜ ਦੀ ਕਲਾ ਹੀ ਆ ਵੀ ਇਹ ਵੀ ਬਹੁਤ ਵੱਡੇ ਉਪਰਾਲੇ ਆਉਣ ਵਾਲੇ ਸਮੇਂ 'ਚ ਕਰਨਗੀਆਂ। ਮੈਂ ਸਮਝਦਾ ਵੀ ਇਹ ਵੀ ਹੁਣ ਧਰਮ ਪ੍ਰਚਾਰ ਦੀ ਲਹਿਰ ਇਹ ਸ਼ਖਸੀਅਤਾਂ ਪੰਜਾਬ 'ਚ ਤੋਰਨਗੀਆਂ, ਇਹ ਸ਼ਖਸੀਅਤਾਂ ਵੀ ਪੰਜਾਬ ਦੇ ਪਿੰਡ-ਪਿੰਡ ਜਾਣਗੀਆਂ, ਘਰ-ਘਰ ਜਾਣਗੀਆਂ, ਨਸ਼ਿਆਂ ਦਾ ਦਰਿਆ ਵਗਦਾ ਪਿਆ, ਨੌਜਵਾਨਾਂ ਨੂੰ ਹੋੜਨਗੀਆਂ। ਔਰ ਇਹ ਸ਼ਖਸੀਅਤਾਂ ਦੀ ਅਗਵਾਈ ਦੇ ਵਿੱਚ ਹੀ ਅਸੀਂ ਪੰਜਾਬ ਦੇ ਪਿੰਡ ਪਿੰਡ, ਘਰ ਘਰ ਜਾਵਾਂਗੇ। ਉਹ ਪੰਜਾਬ ਜਿਹੜਾ ਗੁਰੂਆਂ ਦਾ ਪੰਜਾਬ ਆ, ਉਹ ਸਾਨੂੰ ਦੁਬਾਰਾ ਤੋਂ, ਵੈਸੇ ਤੇ ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ, ਪਰ ਸਾਡਾ ਗੁਰੂ ਘਰ ਦੇ ਉਹ ਪਾਤਸ਼ਾਹ ਦੇ ਬਾਣੀ ਤੇ ਬਚਨ ਹਨ ਨਾ ਵੀ ਹਮ ਕੂਕਰ ਤੇਰੇ ਦਰਬਾਰ। ਅਸੀਂ ਗੁਰੂ ਦੇ ਦਰ ਦੇ ਜਿਹੜੇ ਸੇਵਕ ਆ, ਸਾਡਾ ਫਰਜ਼ ਆ ਕਿ ਗੁਰੂ ਦੇ ਦਰ ਦੀ ਚਾਕਰੀ ਕਰਨੀ, ਕਰਦੇ ਰਵਾਂਗੇ। ਸਾਰੀਆਂ ਹੀ ਸ਼ਖਸੀਅਤਾਂ ਜਿਹੜੀਆਂ ਪੰਥ ਦੀਆਂ ਬੜੀਆਂ ਮਹਾਨ ਆ ਤੇ ਅਸੀਂ ਇਹਨਾਂ ਦਾ ਹਮੇਸ਼ਾ ਦਿਲ ਤੋਂ ਸਤਿਕਾਰ ਕੀਤਾ, ਕਰਦੇ ਰਵਾਂਗੇ। ਇਹ ਪਦਵੀਆਂ ਹੀ ਬਹੁਤ ਉੱਚੀਆਂ ਜਿਨ੍ਹਾਂ ਦੀਆਂ ਜੜ੍ਹਾਂ ਇਤਿਹਾਸ ਵਿੱਚ ਪਈਆਂ ਹੋਈਆਂ।
ਸਿੰਘ ਸਾਹਿਬ ਜੀ, ਦਮਦਮੀ ਟਕਸਾਲ ਦੇ ਮੁਖੀ ਰਹੇ ਆਪਣੇ ਸੰਤ ਬਾਬਾ ਰਾਮ ਸਿੰਘ ਖਾਲਸਾ ਜੀ, ਉਹਨਾਂ ਨੇ ਇਸ ਸੰਬੰਧ ਦੇ ਵਿੱਚ 14 ਮਾਰਚ 2025 ਸ਼ੁੱਕਰਵਾਰ ਨੂੰ ਇੱਕ ਬੁਲਾਈ ਹੈ, ਮੀਟਿੰਗ ਬੁਲਾਈ ਹੈ ਸਮੂਹ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਦੀ। ਉਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਹੋਏ ਨਿਰਾਦਰ ਤੇ ਪੰਥਕ ਮਰਿਆਦਾ ਦੀਆਂ ਜਿਹੜੀਆਂ ਘਾਲਤ ਹੋਈਆਂ, ਉਹਦੇ ਵਿੱਚ ਕੀ
ਦੇਖੋ ਦੇਖੋ ਜੀ, ਇਹ ਨਾ ਪੰਥ ਦੀਆਂ ਬੜੀਆਂ ਵੱਡੀਆਂ ਸੰਸਥਾਵਾਂ, ਦਮਦਮੀ ਟਕਸਾਲ ਸ਼ਹੀਦਾਂ ਦੀ ਖਾਣ, ਦਮਦਮੀ ਟਕਸਾਲ ਦਾ ਇੱਕ ਵੱਡਾ ਇਤਿਹਾਸ ਹੈ। ਨਿਹੰਗ ਸਿੱਖ ਜਥੇਬੰਦੀਆਂ ਜਿਹੜੀਆਂ ਆਪਾਂ ਸਭ ਜਾਣਦੇ ਹਾਂ ਕਿ ਅਕਾਲੀ ਬਾਬਾ ਫੂਲਾ ਸਿੰਘ ਜਦੋਂ ਅਰਦਾਸ ਕੀਤੀ ਸੀ ਤੇ ਜਾਣਾ ਸੀ ਤਾਂ ਅੱਗੇ ਅਟਕ ਆ ਗਿਆ ਸੀ, ਤੇ ਅਕਾਲੀ ਬਾਬਾ ਫੂਲਾ ਸਿੰਘ ਹੋਣਾਂ ਨੂੰ ਜਦੋਂ ਕਿਹਾ ਗਿਆ ਵੀ ਰੁਕ ਜਾਓ, ਉਹ ਕਹਿੰਦੇ ਜਦੋਂ ਅਰਦਾਸ ਹੀ ਕਰਤੀ ਤੇ ਪਿੱਛੇ ਥੋੜਾ ਮੁੜੀਦਾ। ਇਹ ਦਲ ਪੰਥ ਕੌਮ ਦੀ ਸ਼ਾਨ ਆ, ਇਹ ਟਕਸਾਲਾਂ ਸਾਡੀਆਂ ਕੌਮ ਦੀ ਸ਼ਾਨ ਆ। ਤੋ ਮੈਂ ਇਹ ਸਮਝਦਾ ਵਾਂ ਕਿ ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ, ਕੋਈ ਗੱਲ ਨਹੀਂ, ਉਹ ਹਮੇਸ਼ਾ ਹੀ ਸਾਡੇ ਲਈ ਸਤਿਕਾਰਤ ਆ, ਸਤਿਕਾਰਤ ਰਹਿਣਗੇ। ਮੇਰੇ ਆਪਣੇ ਦੋ ਮਾਮੇ ਜਿਹੜੀ ਲਹਿਰ ਚਲਾਈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਮੇਰੀ ਮਾਤਾ ਨੂੰ ਮੇਰੀ ਮਾਤਾ ਦੀ ਭੂਆ ਨੇ ਲਿਆ ਸੀ, ਕਿਉਂਕਿ ਉਹਨਾਂ ਦੇ ਤਿੰਨ ਪੁੱਤ ਹੈਗੇ ਸੀ ਤੇ ਕੋਈ ਧੀ ਨਹੀਂ ਹੈਗੀ। ਜਵੰਦੇ ਪਿੰਡ ਆ ਤਰਨਤਾਰਨ। ਜਿਹੜੀ ਲਹਿਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਹੋਣਾਂ ਨੇ ਪੰਜਾਬ ਦੇ ਹੱਕਾਂ ਲਈ, ਸਿੱਖ ਕੌਮ ਦੇ ਹੱਕਾਂ ਲਈ ਚਲਾਈ ਆ, ਦਮਦਮੀ ਟਕਸਾਲ ਦੇ ਮਹਾਨ ਯੋਧੇ, 20ਵੀਂ ਸਦੀ ਦੇ ਮਹਾਨ ਸਿੱਖ, ਉਸ ਲਹਿਰ ਦੇ ਵਿੱਚ ਮੇਰੇ ਸਕੇ ਦੋ ਮਾਮੇ ਸ਼ਹੀਦ ਹੋਏ ਆ ਔਰ ਉਹਨਾਂ ਦੀ ਉਹ ਚਲਾਈ ਹੋਈ ਲਹਿਰ ਆ। ਇਸ ਕਰਕੇ ਇਹ ਸਾਰੀਆਂ ਸ਼ਖਸੀਅਤਾਂ ਸਤਿਕਾਰਤ ਆ, ਕੋਈ ਗੱਲ ਨਹੀਂ ਆ। ਮੈਂ ਇਹ ਸਮਝਦਾ ਵੀ ਇਹ ਗੁਰੂ ਦੀ ਕਲਾ ਵਰਤ ਰਹੀ ਆ। ਪੰਥ ਇੱਕ ਝੰਡੇ ਹੇਠਾਂ ਇਕੱਠੇ ਹੋਣ ਜਾ ਰਿਹਾ ਔਰ ਇਹ ਕਲਾ ਹੀ ਆ। ਦੇਖੋ, ਤੁਸੀਂ ਮੈਨੂੰ ਜਾਣਦੇ ਹੋ ਪਹਿਲਾਂ, ਕੋਈ ਮੇਰਾ ਨਾਮ ਨਹੀਂ ਹੈ।
ਇਹ ਠੀਕ ਆ ਕਿ ਅਸੀਂ ਪੰਥਕ ਕਾਰਜ ਹਮੇਸ਼ਾ ਕਰਦੇ ਰਹੇ, ਕਿਉਂਕਿ ਅਸੀਂ ਪੰਥ ਦੇ ਦਰ ਦੇ ਕੂਕਰ ਆ। ਪੰਥ ਵਾ ਤੇ ਅਸੀਂ ਆ, ਜੇ ਪੰਥ ਨਹੀਂ ਤੇ ਸਾਡੀ ਕੋਈ ਹੋਂਦ ਨਹੀਂ ਹੈਗੀ, ਅਸੀਂ ਮਿਟ ਜਾਂਗੇ।
ਸਭ ਜੀ, ਆਪ ਜੀ ਪੁਰਾਣੀ ਵੀਡੀਓ ਆਈ ਜਿਹਦੇ ਵਿੱਚ ਆਪ ਜੀ ਵੀ ਉਹ ਆ ਰਿਹਾ ਵੀ ਦੱਸ ਰਹੇ ਆ ਵੀ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਜਿਹੜਾ ਇਹ ਸਿੱਖ ਪੰਥ ਨੂੰ ਵੱਡੀ ਢਾਹ ਲਾਉਣ ਲਈ ਜ਼ਿੰਮੇਵਾਰ ਆ।
ਹਾਂਜੀ,
ਕੀ ਹੁਣ ਵੀ ਉਸੇ ਵਿਚਾਰ ਤੇ ਕਾਇਮ ਹੈ ਕਿ ਬਦਲ ਗਿਆ?
ਦੇਖੋ, ਵਿਚਾਰ ਜਿਹੜਾ ਹੁੰਦਾ ਨਾ, ਵਿਚਾਰ ਹਾਲਾਤਾਂ ਦੇ ਅਨੁਸਾਰ ਹੁੰਦਾ। ਇਹ ਨਹੀਂ ਮੈਂ ਕਹਿੰਦਾ ਵੀ ਵਿਚਾਰ ਕਿੱਦਾਂ ਬਦਲ, ਪਰ ਜਿਹੜੀ ਅੱਜ ਤੁਹਾਡੇ ਸਾਹਮਣੇ ਸਥਿਤੀ ਆ ਉਹ ਬੜੀ ਭਿਆਨਕ ਆ। ਰਾਜਸੀ ਤੌਰ ਦੇ ਉੱਤੇ ਜੇ ਸਿੱਖਾਂ ਦੀ ਇੱਥੇ ਸਟੈਬਲਿਸ਼ਮੈਂਟ ਨਾ ਰਹੀ, ਸਿੱਖਾਂ ਦੀ ਚੜ੍ਹਦੀ ਕਲਾ ਨਾ ਰਹੀ, ਤੇ ਜਿਹੜੇ ਹਾਲਾਤ ਤੁਸੀਂ ਆਲੇ ਦੁਆਲੇ ਵੇਖ ਰਹੇ ਹੋ ਉਹ ਹੋ ਸਕਦੇ ਆ। ਮੈਂ ਇਹ ਸਮਝਦਾ, ਮੈਂ ਅੰਦਰ ਹੀ ਕਿਹਾ ਆ ਕਿ ਜਿਹੜੇ ਤੁਸੀਂ ਮੇਰੇ ਬਾਰੇ ਕਹਿਣਾ, ਤੁਸੀਂ ਉਦੋਂ ਇਹ ਕਿਹਾ, ਉਹਦਾ ਵੀ ਮੈਂ ਕਾਰਨ ਇਹੋ ਸਮਝਦਾ ਗੁਰੂ ਤੋਂ ਦੂਰੀ। ਜੇ ਕੋਈ ਆਉਣ ਵਾਲੇ ਸਮੇਂ 'ਚ ਵੀ ਇਦਾਂ ਕਰਦਾ, ਉਹਦਾ ਵੀ ਮੈਂ ਕਾਰਨ ਸਮਝਦਾ ਗੁਰੂ ਤੋਂ ਦੂਰੀ। ਅਸੀਂ ਸਾਰੇ ਮਿਲ ਕੇ ਗੁਰੂ ਤੋਂ ਦੂਰੀਆਂ ਘਟਾ ਲਈਏ ਤੇ ਮਸਲਾ ਹੀ ਕੋਈ ਨਹੀਂ ਹੈਗਾ। ਪੰਥ ਦੇ ਸਾਹਮਣੇ, ਪੰਜਾਬ ਦੇ ਸਾਹਮਣੇ ਕੋਈ ਮਸਲਾ ਹੀ ਨਹੀਂ, ਸਾਰੇ ਮਸਲੇ ਹੱਲ ਆ ਸਾਡੇ।
ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ?
ਮੈਂ ਕੋਈ ਅਕਾਲੀ ਦਲ ਦਾ ਨੁਮਾਇੰਦਾ ਥੋੜ੍ਹਾ ਹੈਗਾ ਜੀ, ਮੈਂ ਪੰਥ ਦਾ ਨੁਮਾਇੰਦਾ। ਤੁਸੀਂ ਇਹ ਪੁੱਛੋ ਵੀ ਪੰਥ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ, ਪੰਥ ਦੀ ਚੜ੍ਹਦੀ ਕਲਾ ਦੇ ਲਈ ਕੀ ਯਤਨ ਹੋਣਗੇ, ਤੇ ਮੈਂ ਤੁਹਾਨੂੰ ਯਤਨ ਦੱਸਤੇ ਆ ਭਈ ਇੱਥੇ ਲਹਿਰ ਜਿਹੜੀ ਚੱਲਣੀ ਧਰਮ ਪ੍ਰਚਾਰ ਦੀ, ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਤੇ ਅਸੀਂ ਪ੍ਰਣ ਕਰਕੇ ਜਾਂਦੇ ਹਾਂ, ਇੱਥੇ ਅਰਦਾਸ ਕਰਕੇ ਜਾਂਦੇ ਹਾਂ ਵੀ ਇੱਕ ਸਾਲ ਦੇ ਵਿੱਚ ਜਿੰਨੇ ਵੀ ਮਿਸ਼ਨ ਚੱਲਦੇ SGPC ਦੇ, ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ, ਜਿੰਨੀਆਂ ਵੀ ਸਾਡੀਆਂ nihang jathebandi, ਮੈਂ ਇੱਕ ਗੱਲ ਬੜੀ ਕਰਦਾ ਨਾ ਭਈ ਕੋਈ ਨਾ ਵੱਡਾ ਸਾਰਾ ਘਰ ਬਣਿਆ ਸੀ, ਉਹ ਬਾਹਰ ਆ ਕੇ ਲੈ ਕੇ ਆ ਗਏ ਉਹਨੂੰ ਢਾਉਣ ਮਸ਼ੀਨਾਂ ਮਸ਼ੂਨਾਂ। ਅੱਜ ਕੱਲ੍ਹ ਵੀ ਬੜਾ ਚੱਲਦਾ ਨਾ ਇਹ, ਪਹਿਲਾਂ ਯੂਪੀ 'ਚ ਚੱਲਦਾ ਸੀ ਘਰ ਢਾਉਣ ਦਾ। ਤੇ ਉਹ ਜਦੋਂ ਘਰ ਢਾਉਣ ਲੱਗੇ ਤੇ ਜਿਹੜੇ ਅੰਦਰ ਬੰਦੇ ਸੀ ਨਾ, ਉਹ ਅੰਦਰ ਲੜੀ ਜਾਣ, ਇੱਕ ਕਹੇ ਮੈਂ ਆਹ ਕਮਰਾ ਲੈਣਾ, ਦੂਜਾ ਕਹੇ ਮੈਂ ਆਹ ਕਮਰਾ ਲੈਣਾ, ਤੀਜਾ ਕਹੇ ਮੈਂ ਆਹ ਕਮਰਾ ਲੈਣਾ। ਉੱਥੇ ਤੁਹਾਡੇ ਵਰਗਾ ਕੋਈ ਗੁਰਮੁਖੋ ਸਿਆਣਾ ਸੀ, ਉਹ ਕਹਿੰਦੇ ਵੀ ਕਮਲਿਓ ਵੀ ਇਹ ਤੇ ਕਮਰੇ ਤੇ ਬਾਅਦ ਚ ਵੰਡ ਲਾਂਗੇ, ਕੋਈ ਗੱਲ ਨਹੀਂ, ਪਹਿਲਾਂ ਘਰ ਢਾਉਣ ਆਏ ਆ ਤੇ ਜਿਹੜਾ ਘਰ ਢਾਉਣ ਆਇਆ ਉਹਦਾ ਮੁਕਾਬਲਾ ਤੇ ਕਰ ਲਈਏ। ਤੋਂ ਇਕੱਠੇ ਹੋਣਾ ਪੈਣਾ, ਉਹ ਇਕੱਠੇ ਹੋਣਾ ਪੰਥ ਦੇ ਨਿਸ਼ਾਨ ਸਾਹਿਬ ਦੇ ਹੇਠਾਂ, ਤੇ ਇਕੱਠੇ ਹੋਵਾਂਗੇ ਤੇ ਕੋਈ ਗੱਲ ਹੀ ਨਹੀਂ ਆ। ਇੱਥੇ ਅਸੀਂ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦੇ ਮੂੰਹ ਮੋੜ ਤੇ ਆ। ਜਿਹੜਾ ਕੋਈ ਕਹਿੰਦਾ ਵੀ ਸਿੱਖਾਂ ਦੀ ਹੋਂਦ ਹਸਤੀ ਨੂੰ ਆਪਾਂ ਮੇਟਾਂਗੇ, ਪੰਥ ਬੜਾ ਤਗੜਾ, ਪੰਥ ਚੜ੍ਹਦੀ ਕਲਾ ਚ ਆ, ਆਤਮਾ ਗ੍ਰੰਥ ਚ ਆ, ਸਰੀਰ ਪੰਥ ਚ ਆ। ਪਾਤਸ਼ਾਹ ਪੰਥ ਦੇ ਉੱਤੇ ਮਿਹਰ ਕਰਨਗੇ, ਬਖਸ਼ਿਸ਼ ਕਰਨਗੇ। ਬਾਕੀ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਇਹ ਸਾਰੀਆਂ ਨਿਹੰਗ ਸਿੱਖ ਜਥੇਬੰਦੀਆਂ, ਦਲ ਪੰਥ, ਟਕਸਾਲਾਂ, ਨਿਰਮਲੇ, ਸਾਰੇ ਅਸੀਂ ਗੁਰਸਿੱਖ ਆਪਸ ਵਿੱਚ ਭਰਾ ਵਾਂ। ਜੇ ਮੇਰੇ ਇਹਨਾਂ ਨੂੰ ਲੱਗਦਾ ਵਾ ਭਈ ਕਿਤੇ ਨਾ ਕਿਤੇ ਇਹ ਨਿਮਰਤਾ ਦੇ ਵਿੱਚ, ਮੈਂ ਤੇ ਹਮੇਸ਼ਾ ਹੀ ਹੱਥ ਜੋੜੇ ਆ ਤੇ ਨਿਮਰਤਾ ਦੇ ਵਿੱਚ ਆ, ਜੇ ਕਹਿਣ ਭਈ ਇਹ ਸਾਡੇ ਕੋਲ ਆ ਜਾਣ ਤੇ ਮੈਂ ਨੰਗੇ ਪੈਰੀ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ ਆ। ਮਸਲਾ ਹੱਲ ਹੋਣਾ ਚਾਹੀਦਾ, ਪੰਥ ਦੀ ਏਕਤਾ, ਪੰਥ ਦੀ ਚੜ੍ਹਦੀ ਕਲਾ, ਇਹੋ ਹੀ ਸਾਡਾ ਸਾਰਿਆਂ ਦਾ ਯਤਨ ਹੋਣਾ ਚਾਹੀਦਾ।